ਇੱਥੋਂ ਕੱਢ ਲੈ ਜਿਹੜੇ ਸੀਗੇ ਭਾਬੀ ਧੋਣ ਵਾਲੇ।
ਸਾਰੇ ਕੱਢ ਲੈ, ਉਹ ਪਰੇ ਪਏ ਨੇ ਕੱਢ ਕੇ। ਬਸ ਹੁਣ ਲੱਗ ਜਾਣਗੇ ਧੋਣ, ਤੈਨੂੰ ਪਤਾ ਹੀ ਹੈ।
ਉਹ ਤਾਂ
ਉਹ ਮੇਰੇ ਵਾਲਾ ਕੁੜਤਾ ਪਜਾਮਾ।
ਬਾਪੂ।
ਚੱਕ ਲਿਆ ਉਹ ਵੀ।
ਧੋ ਦੀਂ।
ਓ ਬਾਪੂ, ਉਹੀ ਗੱਲ ਹੋ ਗਈ ਯਾਰ।
ਕਿਹੜੀ ਗੱਲ ਹੋ ਗਈ?
ਉਹ ਭੈਣ ਕਹਿੰਦੀ ਕਿੱਕਰ ਸਿਉਂ ਨੂੰ ਮਿਲ ਕੇ ਆਉਣਾ ਹੁਣ ਜਾ ਕੇ ਉੱਥੇ।
ਕਿਉਂ?
ਕੀ ਪਤਾ, ਕਹਿੰਦੀ ਦਿਨ ਬਾਹਲੇ ਹੋ ਗਏ ਮੈਨੂੰ, 3-4 ਦਿਨ ਹੋ ਗਏ। ਹੁਣ ਮੈਂ ਉਹਨੂੰ ਕੁਝ ਦੱਸਿਆ ਨਹੀਂਗਾ, ਮੈਂ ਤਾਂ ਹੀ ਬਾਹਰ ਆ ਗਿਆ, ਤੂੰ ਆਪੇ ਗੱਲ ਕਰ ਲੈ ਉਹਦੇ ਨਾਲ।
ਕੋਈ ਨਹੀਂ, ਚੁੱਪ ਕਰਕੇ ਬੈਠਾ ਰਹਿ ਤੂੰ।
ਲੈ ਬਾਈ, ਫਿਰ ਉਹਨੂੰ ਵੀ ਤਾਂ ਕਿਸੇ ਲੋਟ ਟਿਕਾਉਣੀ ਪਊਗੀ।
ਪਰ ਕੋਈ ਨਹੀਂ, ਹੁਣ ਕਹਿ ਦਾਂਗੇ, ਦੱਸ ਦਾਂਗੇ ਉਹਨੂੰ।
ਲੈ ਉਹ ਆ ਗਈ, ਕਰ ਲੈ ਗੱਲ।
ਵੀਰੇ।
ਹਾਂ ਭੈਣੇ।
ਕੀ ਹੋ ਗਿਆ? ਤੂੰ ਚੁੱਪ ਕਰਕੇ ਜੇ ਆ ਗਿਆ ਉੱਥੋਂ, ਤੂੰ ਮੇਰੀ ਗੱਲ ਕਿਉਂ ਨਹੀਂ
ਬਹਿ ਜਾ ਭੈਣੇ, ਬਹਿ ਜਾ, ਕੁਛ ਨਹੀਂ ਹੋਇਆ, ਬਹਿ ਜਾ ਤੂੰ।
ਕਿਉਂ ਕੁਛ ਨਹੀਂ ਹੋਇਆ? ਨਾ ਤੁਹਾਡੇ ਕਾਹਤੋਂ ਸਾਰਿਆਂ ਦੇ ਮੂੰਹ ਜਿਹੇ ਉੱਡੇ ਪਏ ਆ?
ਉਹ ਤੈਨੂੰ ਕੀ ਹੋ ਗਿਆ? ਚੰਗੀ ਭਲੀ ਸੀ ਤੂੰ, ਐਂ ਜੇ ਕਰੀ ਜਾਂਦੀ ਹੈ।
ਕੁਛ ਨਹੀਂ ਹੋਇਆਗਾ।
ਭੈਣੇ।
ਵੀਰੇ, ਚੱਲੀਏ।
ਗੱਲ ਤਾਂ ਉਹੀ ਹੋ ਗਈ ਜਿਹੜੀ ਤੂੰ ਚਾਹੁੰਦੀ ਨਹੀਂ ਸੀ।
ਹੈਂ? ਕੀ ਹੋ ਗਿਆ?
ਕੀ? ਮੈਨੂੰ ਦੱਸ, ਤੂੰ ਐਵੇਂ ਇਹਦੇ ਮਗਰ ਪਈ ਹੋਈ ਹੈ, ਦੱਸ ਕੀ ਹੈ?
ਨਹੀਂ ਬਾਪੂ, ਕੁਛ ਨਹੀਂ ਹੋਇਆਗਾ।
ਨਾ ਮੈਨੂੰ ਦੱਸ ਤਾਂ ਸਹੀ, ਕੋਈ ਗੱਲ ਤਾਂ ਹੈਗੀ ਹੈ।
ਉਹੀ ਗੱਲ ਆ ਬਾਪੂ ਜਿਹੜੀ ਮੈਂ ਦੱਸੀ ਹੁਣ ਤੈਨੂੰ ਯਾਰ, ਕਿੱਕਰ ਸਿਉਂ ਨੂੰ ਕਹਿੰਦੇ ਮਿਲ ਕੇ ਆ ਕੇ ਉੱਥੇ ਜਾ ਕੇ।
ਦੇਖ ਪੁੱਤ, ਮੈਂ ਦੱਸਦਾ ਤੈਨੂੰ, ਇਹ ਨਹੀਂ ਦੱਸਦਾ।
ਬਾਪੂ, ਮੈਂ ਇੱਕ ਵਾਰੀ ਜਾ ਕੇ ਆਉਣਾ ਉੱਥੇ, ਮੈਂ ਦੇਖ ਕੇ ਆਉਣਾ ਵੀ ਉਹ ਕਿਵੇਂ ਤੜਫ ਰਿਹਾ ਭੁੱਖ ਪਿਆਸ ਨਾਲ, ਜਿਵੇਂ ਉਹਨੇ ਮੈਨੂੰ ਤੜਫਾਇਆ ਸੀਗਾ। ਮੈਂ ਕਿਹਾ ਵੀਰੇ ਨੂੰ, ਮੈਨੂੰ ਇੱਕ ਵਾਰੀ ਉੱਥੇ ਲੈ ਜਾ, ਇਹ ਮੰਨਦਾ ਹੀ ਨਹੀਂ ਹੈਗਾ।
ਹੁਣ ਤੂੰ ਚੁੱਪ ਕਰੇਂਗੀ? ਲਗਾਤਾਰ ਹੀ ਲੱਗ ਜਾਂਦੀ ਹੈ ਫਿਰ ਸਪੀਚ ਕਰਨ ਤੂੰ। ਕਿੱਕਰ ਸਿਉਂ ਪੁੱਤ ਉੱਥੇ ਹੈ ਨਹੀਂਗਾ, ਅਸੀਂ ਉਹਨੂੰ ਛੱਡਤਾ।
ਹਾਂ, ਹੈ ਨਹੀਂਗਾ? ਛੱਡਤਾ?
ਹਾਂ ਹਾਂ, ਛੱਡਤਾ ਉਹਨੂੰ।
ਕਿਉਂ ਬਾਪੂ, ਕਿਉਂ ਛੱਡਿਆ ਤੁਸੀਂ ਉਹਨੂੰ? ਕੀ ਗੱਲ ਵੀਰੇ, ਸਾਰਾ ਕੁਝ ਭੁੱਲ ਗਿਆ ਸੀਗਾ ਵੀ ਉਹਨੇ ਕੀ ਕੁਝ ਕੀਤਾ ਮੇਰੇ ਨਾਲ? ਤੁਸੀਂ ਉਹਨੂੰ ਛੱਡਤਾ, ਇੰਨੇ ਪੋਲੇ ਪੈਰੀਂ ਛੱਡਤਾ ਤੁਸੀਂ ਉਹਨੂੰ। ਤੁਸੀਂ ਮੇਰਾ ਇੱਕ ਵਾਰੀ ਵੀ ਨਹੀਂ ਸੋਚਿਆ ਵਾ, ਤੁਸੀਂ ਵੀ ਨਹੀਂ ਰੋਕਿਆ।
ਉਹ ਤੇਰਾ ਸੋਚਿਆ ਤਾਂ ਹੀ ਛੱਡਿਆ ਉਹਨੂੰ।
ਕੀ ਸੋਚਿਆ ਤੁਸੀਂ ਮੇਰਾ? ਕੀ ਸੋਚਿਆ? ਦੱਸ ਭੂਆ, ਤੈਨੂੰ ਪਤਾ ਨਾ ਕੀ ਕੁਝ ਕੀਤਾ ਮੇਰੇ ਨਾਲ, ਫਿਰ ਤੁਸੀਂ ਉਹਨੂੰ ਛੱਡਤਾ, ਕਿਉਂ ਛੱਡਿਆ? ਅਸੀਂ ਕਿੰਨੀ ਮੁਸ਼ਕਲ ਨਾਲ ਉਹਨੂੰ ਫੜਿਆ ਸੀਗਾ।
ਹੈ ਪੁੱਤ, ਤੂੰ ਤਾਂ ਐਵੇਂ ਹੁਣ ਗੁੱਸੇ ਹੋਈ ਜਾਂਦੀ ਐ, ਇੱਥੇ ਬੈਠ ਕੇ ਗੱਲ ਸੁਣ ਪਹਿਲਾਂ।
ਮੈਂ ਕੋਈ ਗੱਲ ਨਹੀਂ ਸੁਣਨੀ।
ਤੂੰ ਬੈਠ ਤਾਂ ਸਹੀ ਉਰੇ ਕਮਲੀਏ।
ਤੁਸੀਂ ਕੀ ਮੇਰੇ ਨਾਲ ਮਾਂ ਪਿਓ ਵਾਲੀ ਕੀਤੀ ਆ? ਦੱਸੋ।
ਮਨਿੰਦਰ, ਗੱਲ ਸੁਣ ਪੁੱਤ, ਬੈਠ।
ਮਾਂ ਪਿਓ ਐਂ ਕਰਦਾ ਹੁੰਦਾ?
ਤੂੰ ਇੱਥੇ ਆ ਬੈਠ।
ਤੁਸੀਂ ਐਂ ਦੇਖੋ ਵੀ ਤੁਹਾਡੀ ਧੀ ਨੇ ਕੀ ਕੁਝ ਕੀਤਾ ਉਹਨੇ।
ਬੈਠ ਉਰੇ, ਬੈਠ।
ਫਿਰ ਤੁਸੀਂ ਉਹਨੂੰ ਛੱਡਤਾ ਐ ਖੁੱਲਾ।
ਬਹਿ ਬਹਿ ਤੂੰ।
ਕਿਉਂ ਛੱਡਿਆ ਤੁਸੀਂ ਉਹਨੂੰ?
ਬੈਠ, ਇੱਕ ਵਾਰ ਬਹਿ ਕੇ ਗੱਲ ਸੁਣ।
ਦੇ ਪੁੱਤ, ਜੋ ਤੂੰ ਕੁੜੀਏ ਗੱਲ ਤਾਂ ਸੁਣ ਲੈ, ਜੋ ਉਹਨੇ ਕੀਤਾ ਸੀਗਾ ਉਹਦੀ ਸਜ਼ਾ ਉਹਨੂੰ ਮਿਲ ਗਈ ਨਾ।
ਮੈਂ ਕੋਈ ਗੱਲ ਨਹੀਂ ਸੁਣਨੀ ਬਸ। ਕੀ ਸਜ਼ਾ ਮਿਲੀ ਬਾਪੂ ਉਹਨੂੰ? ਕੋਈ ਸਜ਼ਾ ਨਹੀਂ ਮਿਲੀ।
ਹੁਣ 4 ਦਿਨ ਉਹਨੂੰ ਬੰਨ੍ਹ ਕੇ ਭੁੱਖੇ ਪਿਆਸੇ ਰੱਖਿਆ ਹੈ, ਮਿੰਨਤਾਂ ਕਰੀ ਜਾਂਦਾ, ਹੋਰ ਹਾੜੇ ਕੱਢੀ ਜਾਂਦਾ। ਹੁਣ ਦੱਸ ਉਹਨੂੰ ਗੋਲੀ ਮਾਰਨੀ ਸੀ?
ਭੂਆ, ਮੇਰੀ ਗੱਲ ਸੁਣ, ਕੀ ਉਹਨੇ ਮੇਰੇ ਤੋਂ ਮਾਫੀ ਮੰਗੀ? ਮੈਂ ਉਹਨੂੰ ਕਿਹਾ ਸੀਗਾ ਵੀ ਇੱਕ ਵਾਰੀ ਆਪਦਾ ਗੁਨਾਹ ਕਬੂਲ ਕਰ ਲੈ, ਮੇਰੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ ਲੈ, ਮੈਂ ਉਹਨੂੰ ਆਪ ਹੀ ਛੱਡ ਦਿੰਦੀ। ਜੇ ਉਹਨੂੰ ਫੜਾਉਣਾ ਹੀ ਹੁੰਦਾ ਤੇ ਮੈਂ ਜੇਲ੍ਹ 'ਚ ਹੀ ਕਰਾ ਦਿੰਦੀ, ਮੈਂ ਆਪਦੇ ਕੋਲ ਕਿਉਂ ਬੰਨ੍ਹ ਕੇ ਰੱਖਦੀ? ਤੁਸੀਂ ਮੇਰੀ ਗੱਲ ਨਹੀਂ ਸਮਝੀ।
ਉਹਦੇ ਪੈਰੀਂ ਡਿੱਗਣ ਨਾਲ ਫੇਰ ਕੀ ਤੂੰ ਵੱਡੀ ਹੋ ਜਾਂਦੀ?
ਹੈਂ, ਦੱਸ।
ਭੈਣੇ, ਗੱਲ ਪਤਾ ਕੀ ਆ?
ਤੂੰ ਸਿਆਣੀ ਬਣ। ਦਫਾ ਕਰਤਾ ਉਹਨੂੰ ਅਸੀਂ ਤਾਂ, ਖਹਿੜਾ ਛੁੱਟਿਆ। ਉਹਨੂੰ ਅਕਲ ਆ ਗਈ, ਉਹਦੇ ਮਾਂ ਪਿਓ ਆ ਕੇ, ਉਹਦਾ ਸਾਲਾ, ਉਹਦੀ ਮਾਂ ਇੱਥੇ ਆਪਣੇ ਘਰੇ ਮਿੰਨਤਾਂ ਕਰਕੇ ਗਏ ਆ।
ਮੈਂ ਤਾਂ ਉਹ ਪਹਿਲਾਂ ਵੀ ਕਰਕੇ ਗਈ ਸੀਗੀ, ਮੈਂ ਤਾਂ ਆਪਾਂ ਵੀ ਉਹਨਾਂ ਨੇ ਕਰਕੇ ਆਈ ਸੀ, ਪਰ ਉਹਨਾਂ ਨੇ ਆਪਣੇ ਬਾਰੇ ਕੀ ਸੋਚਿਆ?
ਤਾਂ ਛੱਡ ਪੁੱਤ, ਹੁਣ ਜੇ ਉਹ ਐ ਜੀ ਤਾਂ ਫਿਰ ਆਪਾਂ ਉਹ ਜਿਹੇ ਬਣਨਾ ਹੈ, ਹੈਂ?
ਕੋਈ ਨਾ, ਵਧੀਆ ਕੀਤਾ ਤੁਸੀਂ ਉਹਨੂੰ ਖੁੱਲਾ ਛੱਡਤਾ, ਕੱਲ ਨੂੰ ਫੇਰ ਕੁਛ ਕਰੂਗਾ।
ਕੁਛ ਨਹੀਂ ਕਰਦਾ ਉਹ।
ਕੁਛ ਨਹੀਂ ਕਰਦਾ ਭੈਣੇ, ਕਰਨ ਜੋਗਰਾ ਉਹਨੂੰ ਛੱਡੇ ਨਹੀਂ ਮੈਂ। ਉਹਦੀ ਵੀਡੀਓ ਬਣਾਈ ਹੈ ਪਹਿਲਾਂ, ਤੂੰ ਮੇਰੀ ਗੱਲ ਤਾਂ ਸੁਣ ਲੈ ਪੂਰੀ। ਜਦੋਂ ਉਹਨੂੰ ਛੱਡਿਆ ਨਾ ਮੈਂ, ਉਹਦੀ ਵੀਡੀਓ ਸਾਰੀ ਬਣਾ ਲਈ। ਮੈਂ ਕਿਹਾ ਜੇ ਅੱਜ ਤੋਂ ਬਾਅਦ ਕੁਛ ਕੀਤਾ ਨਾ ਕਿਸੇ ਵੀ ਧੀ ਭੈਣ ਨਾਲ, ਕਿਸੇ ਨਾਲ, ਸਾਡੇ ਨਾਲ ਵੀ ਕੋਈ ਗੱਲ ਕੀਤੀ, ਅਸੀਂ ਤੇਰੀ ਵੀਡੀਓ ਵਾਇਰਲ ਕਰ ਦਾਂਗੇ। ਬੋਲੇ ਪਰ ਅਸੀਂ ਵੀ ਨਹੀਂ ਛੱਡਿਆ।
ਬਾਪੂ ਤਾਂ ਇਹ ਉਮੀਦ ਸੀਗੀ, ਪਰ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ ਬਾਈ ਵੀ ਤੂੰ ਵੀ ਬਾਪੂ ਹੋਰਾਂ ਨਾਲ ਰਲ ਜਾਏਗਾ।
ਉਹ ਸੁਣ ਲੈ। ਗੱਲ ਓਏ ਗੱਲ ਤਾਂ ਸੁਣ ਲੈ।
ਉਹ ਭੈਣੇ, ਮੈਂ ਕਰਾਂ ਕੀ?
ਉਹ ਚੁੱਪ ਯਾਰ। ਇਹ ਕਹਿੰਦਾ ਜਦੋਂ ਉਹਨੂੰ ਛੱਡਿਆ ਨਾ, ਸਾਰੀ ਗੱਲਬਾਤ ਉਹਦੇ ਨਾਲ ਕਰਕੇ ਉਹਦੀ ਇਹਨਾਂ ਨੇ ਵੀਡੀਓ ਬਣਾਈ ਹੈ, ਵੀਡੀਓ 'ਚੋਂ ਸਾਰਾ ਕੁਝ ਮੰਨਿਆ ਹੈ। ਔਰ ਉਹਨੇ ਇਹ ਵੀ ਕਿਹਾ ਵੀ ਗਾਹਾਂ ਤੋਂ ਮੈਂ ਇਹੋ ਜਿਹਾ ਕੁਝ ਨਹੀਂ ਕਰਦਾ, ਇੱਕ ਵਾਰੀ ਮੈਨੂੰ ਮਾਫ ਕਰ ਦਿਓ ਬਸ। ਉਹ ਵੀਡੀਓ 'ਚ ਮਾਫੀਆਂ ਮੰਗੀ ਜਾਂਦਾ, ਹੁਣ ਪੈਰੀਂ ਹੱਥ ਤੇਰੇ ਲਾਣੇ, ਮੇਰੇ ਲਾਣੇ।
ਤੁਸੀਂ ਉਹ ਯਕੀਨ ਕਰ ਲਿਆ ਤੇ? ਤੁਸੀਂ ਯਕੀਨ ਕਰ ਲਿਆ ਉਹ ਘਟੀਆ ਬੰਦੇ ਤੇ ਯਕੀਨ ਕਰ ਲਿਆ ਤੁਸੀਂ?
ਉਹ ਭੈਣੇ,
ਵੀ ਉਹ ਘਟੀਆ ਬੰਦਾ ਨੀਚ ਹਰਕਤਾਂ ਤੇ ਹੋਰ ਉਤਰੂਗਾ ਨਾ।
ਉਤਰੂਗਾ, ਸਾਡੇ ਕੋਲ ਵੀਡੀਓ ਪਈ ਹੈ ਫਿਰ।
ਮਨਿੰਦਰ, ਵੀਡੀਓ ਤਾਂ ਹੈਗੀ ਆਪਣੇ ਕੋਲੇ।
ਵੀਡੀਓ ਦਾ ਕਰੋਗੇ ਕੀ? ਕੀ ਕਰੋਗੇ ਵੀਡੀਓ ਦਾ? ਤੁਸੀਂ ਮੇਰੇ ਨਾਲ ਇੱਕ ਵਾਰੀ ਰਾਇ ਕਰਨੀ ਜ਼ਰੂਰੀ ਸਮਝੀ? ਨਹੀਂ ਸਮਝੀ?
ਲੈ ਦੱਸ ਭੈਣੇ, ਤੂੰ ਦੱਸ, ਇਹਨੂੰ ਸਮਝਾ।
ਬਸ ਮੈਂ ਸਮਝੀ ਪਈ ਆ। ਹੁਣ ਤਾਂ ਲੋਕਾਂ ਦਾ ਡਰ ਸੀ ਵੀ ਲੋਕ ਕੀ ਕਹਿਣਗੇ, ਵੀ ਸਾਡੇ ਘਰੇ ਲੋਕ ਗੇੜੇ ਮਾਰਦੇ
ਆ ਦੇਖ ਲਾ ਮਾਂ, ਕਿਹਾ ਸੀ ਨਾ ਤੈਨੂੰ ਮੈਂ, ਸਾਰੀ ਗੱਲ ਮੇਰੇ ਤੇ ਕਹੂਗੀ, ਪੁੱਛ ਲੈ ਇੱਕ ਵਾਰੀ ਉਹਨੂੰ।
ਪਰ ਵੀਰੇ
ਤੁਸੀਂ ਤਾਂ ਆਪ ਆਪਦੀ ਗਲਤੀ ਨਾ ਨਾ ਛੱਡਦੇ ਛੱਡਦੇ।
ਤੇ ਪੁੱਤ ਇਹਦੇ ਚ ਬਦਨਾਮੀ ਨਹੀਂ ਹੈ? ਲੋਕ ਕੱਲ ਨੂੰ ਇਹ ਕਹਿਣਗੇ ਇਹਨਾਂ ਦੀ ਕੁੜੀ ਕੀ ਕੁਛ ਕਰਦੀ ਫਿਰਦੀ ਹੈ।
ਤੇ ਬਦਨਾਮੀ ਮੇਰੀ ਨਹੀਂ ਸੀ ਤਾਂ ਮੈਨੂੰ ਫੜਿਆ ਸੀਗਾ।
ਤੇ ਪੁੱਤ ਚੱਲ ਦਫਾ ਹੋ ਗਿਆ, ਛੱਡ ਉਹ ਗੱਲ ਗਈ ਆਈ।
ਉਹਦੇ ਬਾਰੇ ਛੱਡੋ।
ਉਹ ਗੱਲ ਗਈ ਆਈ, ਠੰਡੀ ਪੈ ਗਈ, ਕਾਹਦੇ ਵਾਸਤੇ?
ਨਾਲੇ ਪੁੱਤ, ਉਹਦੇ ਤੇ ਆਪਣੇ 'ਚ ਫਰਕ ਕੀ ਰਹਿ ਗਿਆ?
ਹਾਂ, ਹੁਣ ਆਹੀ ਕੁੱਤ ਕਲੇਸ਼ ਕਰੀ ਜਾਵਾਂਗੇ ਅਸੀਂ ਹਰ ਰੋਜ਼, ਕਦੇ ਉਹ ਫੜ ਲੂ, ਕਦੇ ਤੁਸੀਂ ਫੜ ਲਿਆ।
ਬਾਪੂ, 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 ਤੂੰ ਮੇਰੀ ਗੱਲ ਕਿਉਂ ਨਹੀਂ ਸਮਝ ਰਿਹਾ? ਮੈਂ ਕਿਹੜਾ ਉਹਨੂੰ ਸਾਰੀ ਉਮਰ ਲਈ ਉੱਥੇ ਬੰਨ੍ਹ ਕੇ ਰੱਖਣਾ ਸੀਗਾ ਭੂਆ? ਮੈਂ ਤਾਂ ਉਹਨੂੰ ਸਿਰਫ ਉਹਦੇ ਅਹਿਸਾਸ ਕਰਵਾਉਣਾ ਚਾਹੁੰਦੀ ਸੀ।
ਤੇ ਫਿਰ ਉਹ ਮੰਨ ਗਿਆ, ਉਹ ਵੀਡੀਓ 'ਚ ਸਾਰਾ ਕੁਝ ਬਣਾ ਲਿਆ, ਉਹ ਮੰਨੀ ਬੈਠਾ ਹੈ, ਆਪਣੀਆਂ ਗਲਤੀਆਂ ਮੰਨੀ ਜਾਂਦਾ ਹੈ।
ਪਰ ਜਿਹੜਾ ਮੈਨੂੰ ਸਕੂਨ ਮਿਲਣਾ ਸੀ, ਉਹ ਮੈਨੂੰ ਤੋਂ ਮਾਫੀ ਮੰਗਦਾ ਸਾਰੀਆਂ ਗੱਲਾਂ ਵਾਸਤੇ, ਮੇਰਾ ਉਹ ਸਕੂਨ।
ਮਨਿੰਦਰ, ਮਾਫੀ ਮੰਗਣ ਵਾਲਾ ਕਿੱਥੇ ਆ ਉਹ ਬੰਦਾ?
ਤੇ ਫਿਰ?
ਮੈਂ ਵੀ ਗਈ ਸੀ ਉਹਦੇ ਕੋਲ, ਮੈਂ ਵੀ ਉਹਨੂੰ ਵਾਧੂ ਸੁਣਾ ਕੇ ਆਈ ਆਂ ਖਰੀਆਂ ਖੋਟੀਆਂ। ਪੁੱਛ ਲਾ, ਨਾਲ ਸੀ ਸ਼ੋਰ।
ਭੂਆ ਵੀ ਗਈ ਸੀ?
ਮੈਂ ਲੈ ਗਿਆ ਸੀ ਭੂਆ ਨੂੰ, ਉਹਦੇ ਨਾਲ ਉਹ ਕੀਤੀ ਜਿਹੜੀ ਨਾ ਕੀਤੀ ਹੋਵੇ।
ਤੈਨੂੰ ਨਹੀਂ ਦੱਸਿਆ, ਇਹ ਜਾ ਕੇ ਆਈ ਉਹਦੇ ਨਾਲ, ਉਹ ਕੁੱਤੇ ਖਾਣੀ ਕੀਤੀ ਆ, ਉਹਦੀ ਹਿੰਮਤ ਨਹੀਂ ਪਈ ਅੱਖ 'ਚ ਅੱਖ ਪਾ ਕੇ ਗੱਲ ਕਰ ਲਿਓ, ਨੀਵੀਂ ਪਾ ਕੇ ਬੈਠਾ ਰਿਹਾ ਉਹ ਤਾਂ।
ਉਹਦੀਆਂ ਧੀਆਂ ਤੀਕਰ ਪਹੁੰਚੀ ਆ ਮੈਂ ਵੀ ਤੇਰੇ ਵੀ ਦੋ ਧੀਆਂ।
ਭੂਆ, ਮੈਨੂੰ ਪਤਾ ਉਹ ਬੰਦਾ ਬਹੁਤ ਗੰਦਾ ਹੈ। ਉਹਨੇ ਜਾਣ ਕੇ ਤੁਹਾਡੇ ਅੱਗੇ ਨਾ ਢੰਗ ਕੀਤੇ ਨੇ ਵੀ ਮੈਂ ਭੋਲਾ, ਵੀ ਮੈਂ ਪਤਾ ਨਹੀਂ ਕੀ ਮੈਂ, ਪਰ ਮੈਨੂੰ ਪਤਾ ਉਹਦੇ ਦਿਲ 'ਚ ਹਜੇ ਵੀ ਉਹੀ ਕੁਝ ਚੱਲੀ ਜਾਂਦਾ। ਉਹ ਹਜੇ ਵੀ ਉਹਨੂੰ ਵਿਆਹ ਕੇ ਉਸ ਘਰ ਵਿੱਚ ਚਲ ਜਾਣਾ ਚਾਹੁੰਦਾ।
ਉਹ ਕਿਤੇ ਨਹੀਂ ਲੈ ਜਾਣਾ ਚਾਹੁੰਦਾ ਪੁੱਤ, ਤੈਨੂੰ ਪਤਾ ਜੇ ਗੰਦਾ ਹੈ, ਫਿਰ ਗੰਦ 'ਚ ਵੱਟਾਂ ਮਾਰਾਂਗੇ, ਛਿੱਟੇ ਤਾਂ ਆਪਣੇ ਤੇ ਪੈਣੇ ਐ।
ਤੇ ਛਿੱਟੇ ਜੇ ਆਪ ਮੁੜ ਮੁੜ ਕੇ ਪੈਣ ਆਪਣੇ ਤੇ ਆ ਕੇ ਫੇਰ, ਜੇ ਆਪਾਂ ਨਾ ਪਾਉਣਾ ਚਾਹੁੰਦੇ ਹੋਗੇ ਛਿੱਟੇ ਫੇਰ?
ਕਿਤੇ ਨਹੀਂ, ਕੁਛ ਨਹੀਂ ਕਰਦਾ ਹੁਣ ਉਹ, ਸਮਝ ਗਈ ਨਾ? ਸਾਰਾ ਕੁਝ ਸਾਡੇ ਕੋਲੇ ਆ ਗਿਆ ਹੁਣ। ਪਹਿਲਾਂ ਤਾਂ ਐ ਸੀ ਵੀ ਪੁਲਿਸ ਕਹਿੰਦੀ ਸਬੂਤ ਲੈ ਕੇ ਆਓ, ਪ੍ਰੂਫ ਲੈ ਕੇ ਆਓ, ਕੁੜੀ ਨੂੰ ਕੁਛ ਕਿਹਾ ਹੈ, ਨਹੀਂ ਕਿਹਾ। ਹੁਣ ਤਾਂ ਵੀਡੀਓ ਬਣ ਗਈ, ਉਹ ਚ ਮੰਨਿਆ ਸਾਰਾ ਕੁਛ। ਕੱਲ ਨੂੰ ਕੀ ਕਰੂਗਾ? ਅੰਦਰ ਕਰਾ ਦੇਂਗੇ ਫੜ ਕੇ।
ਨਾਲੇ ਹੁਣ ਤਾਂ ਪੁੱਤ ਆਪਣੇ ਕੋਲੇ ਪ੍ਰੂਫ ਹੈਗਾ, ਜਿਹੜੀ ਉਹਦੀ ਵੀਡੀਓ ਬਣੀ ਹੈਗੀ, ਆਪਾਂ ਉਹ ਦਿਖਾ ਦਾਂਗੇ ਸਾਰਿਆਂ ਨੂੰ, ਜੇ ਉਹ ਕੁਛ ਕਰੂਗਾ ਵੀ। ਹੁਣ ਉਹਨੂੰ ਵੀ ਇਸ ਗੱਲ ਦਾ ਡਰ ਤਾਂ ਹੈਗਾ ਹੀ ਹੈ ਵੀ ਮੈਂ ਉਹੀ ਗੱਲ, ਮੇਰੀ ਵੀਡੀਓ ਬਣਾਈ ਆ ਭਾਈ ਉਹਨਾਂ ਨੇ ਸਾਰਿਆਂ ਨੇ।
ਸਹੀ ਕਹਿੰਦੀ ਹੈ ਮੰਮੀ। ਅਮਰਿੰਦਰ, ਹੁਣ ਤੂੰ ਮੰਨ ਜਾ।
ਸਾਰੇ ਸਹੀ ਕਹਿੰਦੇ, ਤੁਸੀਂ ਵੀ, ਮੰਮੀ ਵੀ, ਬਾਪੂ ਵੀ, ਭੂਆ, ਮੈਂ ਹੀ ਗਲਤ ਹੋ ਗਈ, ਪਰ ਤੁਸੀਂ ਮੇਰੇ ਫੈਸਲੇ ਦੀ ਇੱਜ਼ਤ ਨਹੀਂ ਕੀਤੀ। ਮੈਨੂੰ ਇਸ ਗੱਲ ਦਾ ਬਹੁਤ ਗੁੱਸਾ। ਤੁਸੀਂ ਮੇਰੇ ਨਾਲ ਰਾਏ ਕਰਨਾ ਜ਼ਰੂਰੀ ਨਹੀਂ ਸਮਝਿਆ ਵੀਰੇ। ਮੈਂ ਹਰ ਇੱਕ ਗੱਲ ਤੇਰੇ ਨਾਲ ਰਾਏ ਕਰਕੇ ਕੀਤੀ ਆ।
ਉਹ ਭੈਣੇ, ਮੈਂ ਤਾਂ ਕਿਹਾ ਸੀ, ਹੁਣ ਮੇਰੀ ਗਲਤੀ ਨਹੀਂ, ਇਹ ਤਾਂ ਆਪਦੀ ਹੀ ਮਾਰੀ ਗਏ ਅੱਗੇ। ਛੱਡਿਆ, ਛੱਡਿਆ, ਛੱਡਿਆ।
ਕੋਈ ਵੀ ਗੱਲ ਤੇਰੇ ਤੋਂ ਬਿਨਾਂ ਪੁੱਛੇ ਨਹੀਂ ਮੈਂ ਕੀਤੀ, ਪਰ
ਕਹੀ ਸੀ ਮੈਂ ਤੈਨੂੰ, ਮੈਂ ਕਿਹਾ ਮਨਿੰਦਰ ਨੂੰ ਇੱਕ ਵਾਰੀ ਪੁੱਛ ਲਓ ਫੋਨ ਲਾ ਕੇ, ਠੀਕ ਹੈ, ਕੀ ਕਹਿੰਦੇ, ਉਹਨੂੰ ਆ ਜਾਂਦੇ। ਇਹ ਤਾਂ ਕਰੀ ਕਿ ਛੱਡਿਆ ਛੱਡਿਆ, ਉਹ ਕੀ ਆ ਗਿਆ ਉਹਦਾ ਸਾਲਾ ਤੇ ਉਹਦੀ।
ਵਧੀਆ, ਉਹਨੂੰ ਤਾਂ ਇਹੀ ਕੁਝ ਚਾਹੀਦਾ ਸੀਗਾ, ਉਹ ਹੋ ਗਿਆ, ਉਹਦੇ ਮਨ ਦੀਆਂ ਹੋ ਗਈਆਂ। ਬਸ ਹੁਣ ਤੁਸੀਂ ਬੁਲਾਇਓ ਨਾ।
ਆ ਦੇਖ ਲਿਆ ਮਾਂ।
ਮੈਂ ਵੀ ਆਹੀ ਗੱਲ ਤੋਂ ਡਰਦੀ ਸੀ ਵੀ ਉਹਨੂੰ ਜਦੋਂ ਪਤਾ ਲੱਗਿਆ, ਉਹ ਰੌਲਾ ਜ਼ਰੂਰ ਪਾਊਗੀ।
ਉਹ ਤਾਂ ਭੂਆ ਆਪਣੀਆਂ ਗੱਲਾਂ ਇਹਨਾਂ ਨੂੰ ਐ ਲੱਗਦੀਆਂ ਸੀ ਵੀ ਕੀ ਕਹਿੰਦੇ ਆ ਇਹ।
ਕੋਈ ਨੀ, ਮਨਿੰਦਰ ਸਮਝ ਜੂ, ਮੈਂ ਕਰਦੀ ਆ ਇਹਦੇ ਨਾਲ।
ਪਤਾ ਗੱਲ ਕੀ ਆ ਮਾਂ, ਇਹਨੂੰ ਤਾਂ ਗੁੱਸਾ ਆਉਂਦਾਗਾ ਉਹ ਗੱਲ ਦਾ ਜਿਹੜਾ ਉਹਨੇ 3 ਦਿਨ ਬੰਨ੍ਹ ਕੇ ਰੱਖ ਰੱਖੀ ਸੀਗੀ।
ਓ ਯਾਰ, ਤੂੰ ਛੱਡ ਯਾਰ।
ਤਾਂ ਗੁੱਸਾ ਆਉਂਦਾ।
ਸਾਲਾ ਹਰ ਵਾਰੀ ਉਹੀ ਲੈ ਕੇ ਬਹਿ ਜਾਂਦਾ।
ਇਹਦਾ ਮਾੜੀ ਮਾੜੀ ਗੱਲ ਤੇ ਐਂ ਮਾਰੀ ਜਾਂਦਾ
3 ਦਿਨ, 3 ਦਿਨ, 3 ਦਿਨ। ਸਾਲਾ 3 ਦਿਨਾਂ ਤੋਂ ਇਲਾਵਾ ਇਹਨੂੰ ਕੁਛ ਆਉਂਦਾ ਹੀ ਨਹੀਂ। 24 ਘੰਟੇ ਉਹੀ ਗੱਲ। ਇਹ ਨਹੀਂ ਵੀ ਚਲੋ ਆਈ ਆ, ਉਹਨੂੰ ਗੁੱਸਾ ਆਪੇ ਅੱਧੇ ਘੰਟੇ, ਘੰਟੇ ਨੂੰ, ਸ਼ਾਮ ਤੱਕ ਠੰਡਾ।
ਤੂੰ ਹੀ ਕਰਾਉਣਾ ਜਿਹੜਾ ਕੁਛ ਕਰਾਉਣਾ।
ਚੁੱਪ ਕਰ ਜਾ, ਤੂੰ ਫਾਲਤੂ ਨਾ ਬੋਲ। ਕਦੇ ਉੱਧਰ, ਕਦੇ ਇੱਧਰ।
ਸਾਥ ਤਾਂ ਕੀ ਦੇਣਾ ਸੀਗਾ?
ਖੜਾ ਹੋ।
ਹਾਂ, ਮੈਂ ਹੁਣੇ ਤਾਂ ਗੱਲਾਂ ਹੁਣੇ ਗੱਲਾਂ ਕਰੀ ਜਾਂਦਾ ਸੀ, ਮੈਨੂੰ ਉਹਨੇ ਜਵਾਕਾਂ ਤੇ ਤਰਸ ਆ ਕੇ ਮੈਂ ਤਾਂ ਛੱਡਤਾ, ਹੁਣ ਸਾਲਾ ਸਾਡੇ ਤੇ ਸਿੱਟੀ ਜਾਂਦਾ ਵੀ ਮੈਂ ਤਾਂ ਤਿਆਰ ਨਹੀਂ ਸੀ, ਮੈਂ ਤਾਂ ਤਿਆਰ ਨਹੀਂ ਸੀ, ਇਹਨਾਂ ਨੇ ਕਹਿਤਾ, ਇਹਨਾਂ ਨੇ ਕਹਿਤਾ।
ਉਹ ਲੜਨ ਲੱਗ ਜਾਂਦਾ ਕੁੜੀ ਨਾਲ ਵੀ, ਮੇਰੇ ਨਾਲ ਵੀ। ਕਰੀ ਜਾਂਦਾ
ਇਹਦੀ ਹੈ ਕੋਈ ਜ਼ਬਾਨ ਇਹਦੀ?
ਚੱਲ ਕੋਈ ਨਾ, ਹੁਣ ਤੂੰ ਕਾਹਨੂੰ ਮੁੰਡੇ ਨਾਲ ਲੜੀ ਜਾਂਦਾ? ਕੋਈ ਨਾ, ਮਨਿੰਦਰ ਹੌਲੀ ਹੌਲੀ ਆਪੇ ਠੰਡੀ ਹੋ ਪਤਾ ਹੁਣ।
ਨਹੀਂ, ਤੇ ਫਿਰ ਇਹਨੇ ਕਿਹਾ ਵੀ ਚੱਲ ਛੱਡ ਇਹਨੇ, ਛੱਡ ਦਿੰਦੇ ਆ। ਇਹੀ ਛੱਡ ਕੇ ਅਸੀਂ ਤਾਂ ਨਹੀਂ ਜਾ ਕੇ ਰੱਸੇ ਖੋਲ੍ਹੇ ਉਹਦੇ।
ਚੱਲ ਕੋਈ ਨਹੀਂ, ਤੁਸੀਂ ਨਾ ਲੜੋ ਆਪਦੇ ਘਰੇ।
ਆਪਾਂ ਕਾਹਤੋਂ ਕਲੇਸ਼ ਪਾਇਆ ਘਰੇ? ਚੁੱਪ ਕਰ।
ਚੱਲ ਭਾਬੀ, ਆ ਜਾ, ਕੱਪੜੇ।
ਮਨਿੰਦਰ ਨੂੰ ਕੋਈ ਨਾ ਮੈਂ ਆਪੇ ਸਮਝਾਉਂਦੀ ਆ, ਕੱਪੜੇ ਫੇਰ ਧੋਂਦੀ ਆ।
ਕੁਛ ਨਹੀਂ ਹੁੰਦਾ, ਉਹਨੂੰ ਇੱਕ ਵਾਰੀ ਗੁੱਸਾ ਹੈ, ਹੋਰ ਘੰਟੇ ਨੂੰ, 2 ਘੰਟੇ ਨੂੰ, ਸ਼ਾਮ ਤੱਕ ਗੁੱਸਾ ਢੈਲਾ ਹੋ ਜਾਊਗਾ।
ਉਹ ਤਾਂ ਗੱਲ ਹੈ।
ਸਮਝੇ? ਉਹਨੂੰ ਪਿਆਰ ਨਾਲ ਸਮਝਾਓ ਵੀ ਆਪਣਾ ਖਹਿੜਾ ਛੁੱਟਿਆ, ਦਫਾ ਹੋ ਗਿਆ ਉਹ।
ਇਹ ਤਾਂ ਗੱਲ ਹੈ।
ਠੀਕ ਹੈ। ਔਰ ਰਹੀ ਬਾਕੀ ਇਹਦੇ ਤੋਰਨ ਤਰਾਣ ਵਾਲੀ ਗੱਲ, ਕਿਤੇ ਨਾ ਕਿਤੇ ਥਾਂ ਲੱਭ ਕੇ ਆਪਣੇ ਤੋਰ ਦਿੰਦੇ ਆ।
ਉਹ ਤਾਂ ਗੱਲ ਹੈਗੀ ਹੈ।
ਫੇਰ?
ਹੁਣ ਸਾਰਾ ਹੋਇਆ ਲੱਭੇ, ਜਿੰਨਾ ਛੇਤੀ ਆਪਾਂ
ਮੋੜ ਘੋੜ ਉਹੀ ਗੱਲਾਂ, ਮੋੜ ਘੋੜ ਉਹੀ ਗੱਲਾਂ।
ਚਲ, ਮੈਂ ਕਰਦੀ ਹਾਂ ਮਨਿੰਦਰ ਨਾਲ। ਪੁੱਤ ਮਨਿੰਦਰ, ਕਿਉਂ ਰੋਈ ਜਾਂਦੀ ਹੈ ਤੂੰ? ਚੁੱਪ ਕਰ।
ਰੋਵਾਂ ਨਾ ਤਾਂ ਹੋਰ ਕੀ ਕਰਾਂ ਮਾਂ? ਤੈਨੂੰ ਪਤਾ ਨਾ ਮੇਰੇ ਨਾਲ ਕੀ ਕੁਛ ਹੋਇਆ, ਉਹ ਕਿੱਕਰ ਸਿੰਘ ਨੇ ਮੇਰੇ ਨਾਲ ਕੀ ਕੁਛ ਕੀਤਾ। ਤੁਸੀਂ ਉਹਨੂੰ ਛੱਡਤਾ, ਕਮਾਲ ਹੋਈ ਪਈ ਆ। ਤੁਸੀਂ ਮੇਰੇ ਬਾਰੇ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਮੈਂ ਤੁਹਾਡੀ ਧੀ ਆ। ਤੁਹਾਡੀ ਧੀ ਨਾਲ ਉਹਨੇ ਇੰਨਾ ਕੁਛ ਕੀਤਾ, ਇੰਨੇ ਤਸੀਹੇ ਦਿੱਤੇ, ਮੇਰੀ ਸਾਰੀ ਜ਼ਿੰਦਗੀ ਖਰਾਬ ਕਰਤੀ, ਮੈਨੂੰ ਘਰੇ ਬਿਠਾਤਾ ਉਹ ਬੰਦੇ ਨੇ, ਤੇ ਅੱਜ ਤੁਸੀਂ ਉਹਨੂੰ ਐਂ ਛੱਡਤਾ।
ਪੁੱਤ, ਤੇਰੇ ਕਣੀ ਸੋਚ ਕੇ ਨਾ ਲੰਮੀ ਨਿਗਾਹ ਮਾਰ ਕੇ ਫੇਰ ਉਹਨੂੰ ਛੱਡਿਆਗਾ ਵੀ ਉਹਨੂੰ ਬੰਨ ਕੇ ਵੀ ਕੀ ਕਰਾਉਣਾ ਸੀ, ਆਪਾਂ ਨੇ ਕਿਹੜਾ ਉਹਨੂੰ ਕੋਈ ਮਾਰਨਾ ਸੀਗਾ।
ਮਾਂ, ਮੈਂ ਕਦੋਂ ਉਹਨੂੰ ਮਾਰਨ ਬਾਰੇ ਸੋਚ ਰਹੀ ਸੀ ਜਾਂ ਕਦੋਂ ਮੈਂ ਇਹ ਗੱਲ ਕਹੀ ਸੀ ਤੁਹਾਨੂੰ ਵੀ ਮੈਂ ਉਹਨੂੰ ਹਮੇਸ਼ਾ ਲਈ ਉੱਥੇ ਬੰਨ ਕੇ ਰੱਖੂੰਗੀ? ਮੈਂ ਸਿਰਫ ਇਹੀ ਗੱਲ ਤੁਹਾਡੇ ਨਾਲ ਕੀਤੀ ਸੀ ਕਿ ਬਸ ਉਹਨੂੰ ਮੈਂ ਅਹਿਸਾਸ ਕਰਵਾਉਣਾ ਵੀ ਉਹਨੇ ਹੁਣ ਤੱਕ ਜਿਹੜਾ ਕੁਝ ਵੀ ਕੀਤਾ ਉਹ ਸਾਰਾ ਕੁਝ ਗਲਤ ਆ ਤੇ ਜਿਹੜਾ ਕੁਝ ਵੀ ਕਰੂਗਾ ਉਹ ਗਲਤ ਹੀ ਹੋਊਗਾ। ਮੈਂ ਉਹਨੂੰ ਅਹਿਸਾਸ ਕਰਵਾਉਣਾ ਚਾਹੁੰਦੀ ਸੀ, ਹੋਰ ਕੁਝ ਨਹੀਂ ਮਾਂ, ਮੈਂ ਉਹਨੂੰ ਆਪ ਹੀ ਛੱਡ ਦੇਣਾ ਸੀ।
ਪੁੱਤ, ਹੁਣ ਗਲਤੀ ਤਾਂ ਉਹਨੇ ਕੀਤੀ ਹੈ, ਉਹ ਤਾਂ ਉਹਨੂੰ ਪਤਾ ਹੈ, ਉਹਦੀ ਸਜ਼ਾ ਵੀ ਉਹਨੂੰ ਮਿਲੀ ਹੈ। ਤੇਰੇ ਭਾਈ ਨੇ ਕਿਹੜਾ ਉਹਨੂੰ ਉਹੀ ਸੱਜਿਆ, ਉਹਦੀ ਨਾ ਵੀਡੀਓ ਬਣਾਈ ਹੈਗੀ ਤੇ ਸਾਰਾ ਕੁਝ ਉਹ ਆਪਦੀ ਵੀਡੀਓ ਦੇ ਵਿੱਚ ਮੰਨਿਆਗਾ।
ਮਾਂ, ਵੀਡੀਓ ਨਾਲ ਕੁਝ ਵੀ ਨਹੀਂ ਹੁੰਦਾ, ਉਹ ਆਪਦੇ ਟੱਬਰ ਸਾਹਮਣੇ ਨਾ ਗੱਲ ਕਹਿ ਕੇ ਮੁੱਕਰ ਜਾਂਦਾ। ਉਹਨੇ ਵੀਡੀਓ ਬਣਾ ਲਈ, ਮੈਂ ਮੰਨ ਲਿਆ ਵੀਰੇ ਨੇ ਵੀਡੀਓ ਬਣਾ ਲਈ, ਪਰ ਉਹ ਵੀਡੀਓ ਨੂੰ ਕੁਝ ਵੀ ਨਹੀਂ ਗੋਲਦਾ। ਜਿਹੜਾ ਕੁਝ ਉਹਨੇ ਕਰਨਾ ਨਾ ਉਹ ਉਹਨੇ ਕਰ ਹੀ ਦੇਣਾ। ਤੁਹਾਨੂੰ ਪਤਾ ਹੈ, ਤੁਸੀਂ ਉਹਨੂੰ ਛੱਡ ਕੇ ਮੇਰੇ ਲਈ ਕਿੱਡਾ ਵੱਡਾ ਖਤਰਾ ਲਿਆ।
ਨਹੀਂ ਪੁੱਤ, ਕੋਈ ਖਤਰਾ ਨਹੀਂ।
ਹੁਣ ਉਹ ਮੇਰੇ ਨਾਲ ਕੀ ਪਤਾ ਕੀ ਕੁਝ ਕਰੂਗਾ, ਦੁਸ਼ਮਣੀ ਕੱਢੂਗਾ ਮਾਂ ਮੇਰੇ ਨਾਲ।
ਨਹੀਂ ਕੁਛ ਕਰਦਾ, ਨਹੀਂ ਕੁਛ ਕਰਦਾ ਪੁੱਤ। ਉਹ ਤੇਰੇ ਨਾਲ ਕੁਛ ਵੀ ਕਰਨ ਤੋਂ ਪਹਿਲਾਂ ਨਾ 100 ਵਾਰ ਸੋਚੂਗਾ। ਉਹਨੂੰ ਪਤਾਗਾ ਵੀ ਮੇਰੀ ਵੀਡੀਓ ਉਹਨਾਂ ਕੋਲੇ, ਜੇ ਉਹਨਾਂ ਨੇ ਵਾਇਰਲ ਕਰਤੀ ਫਿਰ ਉਹਦੇ ਨਾਲ ਕੀ ਬਣੂਗਾ।
ਮਾਂ
ਪਹਿਲਾਂ ਆਪਣੇ ਕੋਲੇ ਕੋਈ ਸਬੂਤ ਨਹੀਂ ਸੀ ਪੁੱਤ, ਹੁਣ ਤਾਂ ਆਪਣੇ ਸਬੂਤ ਹੱਥ ਲੱਗ ਗਿਆ ਨਾ।
ਮਾਂ, ਜੇ ਉਹਨੇ ਕੁਝ ਸੋਚਣਾ ਹੁੰਦਾ ਨਾ ਤੇ ਜਦੋਂ ਉਹਨੇ ਮੈਨੂੰ ਪਹਿਲਾਂ ਫੜਿਆ ਸੀ ਉਦੋਂ ਹੀ ਉਹ ਕੁਝ ਸੋਚਦਾ ਵੀ ਲੋਕ ਮੈਨੂੰ ਕੀ ਕਹਿਣਗੇ ਜਾਂ ਮੇਰੇ ਬਾਰੇ ਪਤਾ ਲੱਗ ਗਿਆ ਕੀ ਗੱਲਾਂ ਉੱਡਣਗੀਆਂ, ਪਰ ਉਹਨੇ ਕੁਝ ਨਹੀਂ ਸੋਚਿਆ ਨਾ, ਜਿਹੜਾ ਕੁਝ ਉਹਨੇ ਕਰਨਾ ਸੀ ਉਹੀ ਕੀਤਾ। ਹੁਣ ਵੀ ਉਹੀ ਕਰੂਗਾ ਜਿਹੜਾ ਕੁਝ ਉਹਨੇ ਕਰਨਾ। ਉਹਨੇ ਕਿਸੇ ਬਾਰੇ ਨਹੀਂ ਸੋਚਣਾ, ਨਾ ਮੇਰੇ ਬਾਰੇ, ਨਾ ਤੁਹਾਡੇ ਬਾਰੇ, ਨਾ ਵੀਰੇ ਬਾਰੇ, ਨਾ ਆਪਣੀ ਇੱਜ਼ਤ ਬਾਰੇ।
ਨਹੀਂ ਪੁੱਤ, ਨਹੀਂ ਕਰਦਾ ਹੈਗਾ ਹੁਣ। ਤੂੰ ਇੰਨੀ ਟੈਨਸ਼ਨ ਨਾ ਪਾ ਦਿਮਾਗ ਤੇ। ਮੇਰੀ ਗੱਲ ਸੁਣ ਪੁੱਤ, ਇਹ ਗੱਲ ਨਾ ਦਿਮਾਗ ਚੋਂ ਕੱਢ ਦੇ। ਜੋ ਕੁਛ ਹੋ ਗਿਆ ਨਾ ਉਹ ਤੇ ਮਿੱਟੀ ਪਾ। ਨਾਲੇ ਵਾਰੀ-ਵਾਰੀ ਉਹੀ ਗੱਲਾਂ ਛੇੜਨੀਆਂ ਘਰ ਦੇ ਵਿੱਚ।
ਮਾਂ, ਮੈਂ ਚਾਹੁੰਦੀ ਸੀਗੀ ਵੀ ਜਿਵੇਂ ਮੈਂ ਤੜਫੀ ਆ ਨਾ ਵੀ ਉਹ ਤੜਫੇ ਨਾਲ, ਜਿਹੜਾ ਕੁਝ ਵੀ ਹਰਪ੍ਰੀਤ ਨਾਲ ਕੀਤਾ ਉਹਨੇ, ਬਸ ਮੈਂ ਉਹਦੀ ਸਜ਼ਾ ਦੇਣਾ ਚਾਹੁੰਦੀ ਸੀ ਉਹਨੂੰ, ਹੋਰ ਕੁਝ ਨਹੀਂ ਮਾਂ।
ਪੁੱਤ ਚੁੱਪ ਕਰ, ਤੂੰ ਰੋ ਨਾ। ਨਾਲੇ ਜੋ ਕੁਛ ਵੀ ਹੁੰਦਾ ਹੁੰਦਾ ਨਾ ਉਹ ਚੰਗੇ ਲਈ ਹੁੰਦਾ। ਜੋ ਉਹਨੂੰ ਛੱਡਿਆਗਾ, ਜੇ ਉਹਦੀ ਗਲਤੀ ਮਾਫ ਕੀਤੀ ਆ ਤਾਂ ਇਹਦੇ ਵਿੱਚ ਵੀ ਨਾ ਕੋਈ ਰੱਬ ਦੀ ਰਜ਼ਾ ਹੋਊ। ਪੁੱਤ, ਤੂੰ ਸਿਆਣੀ ਬਣ ਮੇਰੀ ਧੀ, ਤੇ ਉਹਦੇ ਪਿੱਛੇ ਲੱਗ ਕੇ ਆਪਾਂ ਥੋੜੀ ਕਿਸੇ 'ਚ ਬੇਇੱਜ਼ਤੀ ਕਰਵਾ ਸਕਦੇ ਹਾਂ। ਸਾਨੂੰ ਆਸ ਗੁਆਂਢ ਸਰੀਕੇ ਜੇ ਲੋਕਾਂ ਨੂੰ ਪਤਾ ਲੱਗਦਾ ਪੁੱਤ, ਲੋਕ ਕੀ ਕਹਿਣਗੇ ਵੀ ਇਹਨਾਂ ਦੀ ਕੁੜੀ ਇਹੋ ਜਿਹੇ ਕੰਮ ਕਰਦੀ ਹੈਗੀ। ਨਾਲੇ ਤੈਂ ਤਾਂ ਪੁੱਤ ਵਿਆਹ ਕੇ ਨਾ ਬਗਾਨੇ ਘਰੇ ਜਾਣਾਗਾ, ਉਹਦਾ ਬੇਇੱਜ਼ਤੀ ਕਰਾ ਕੇ ਸਰ ਜੂ, ਪਰ ਆਪਣਾ ਨਹੀਂ ਸਰਦਾ ਪੁੱਤ। ਆਪਾਂ ਇੱਕ ਧੀ ਵਾਲੇ ਆਂਗੇ ਤੇ ਧੀ ਵਾਲੇ ਤਾਂ ਹਮੇਸ਼ਾ ਨੀਵੇਂ ਹੁੰਦੇ ਨੇਗੇ।
ਹਾਂ ਮਾਂ, ਸਮਝ ਗਈ।
ਸਮਝੀ ਪੁੱਤ?
ਤੁਸੀਂ ਵੀ ਆਪਦੀ ਜਗ੍ਹਾ ਤੇ ਠੀਕ ਹੋ, ਮੇਰੇ ਤੋਂ ਐਵੇਂ ਉੱਚੀ ਬੋਲਿਆ ਗਿਆ, ਤੁਹਾਨੂੰ ਗਲਤੀ ਹੋ ਗਈ। ਤੁਸੀਂ ਵੀ ਤਾਂ ਚੰਗਾ ਹੀ ਸੋਚਿਆ ਹੋਊਗਾ ਮੇਰੇ ਵਾਸਤੇ, ਤੁਸੀਂ ਕਿਹੜਾ ਮੇਰਾ ਮਾੜਾ ਸੋਚਿਆ ਹੋਊਗਾ।
ਨਹੀਂ।
ਬਸ ਮਾਂ, ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਇਦੋਂ ਮੁੜ ਕੇ ਆਪਣੀ ਜ਼ਿੰਦਗੀ 'ਚ ਨਾ ਕੋਈ ਤੂਫਾਨ ਨਾ ਆਵੇ, ਹੋਰ ਕੋਈ ਹੋਰ ਇਹੋ ਜਿਹੀ ਗੱਲ ਨਾ ਹੋਵੇ ਜਿਹਦੇ ਕਰਕੇ ਆਪਾਂ ਨੂੰ ਸਾਰਾ ਕੁਝ ਝੱਲਣਾ ਪਵੇ ਜਿਵੇਂ ਪਹਿਲਾਂ ਝੱਲੀ ਜਾਂਦੇ ਸੀਗੇ। ਬਸ ਮਾਂ, ਜੇ ਇਦੋਂ ਮੁੜ ਕੇ ਉਹ ਕਿੱਕਰ ਸਿੰਘ ਨੇ ਕੋਈ ਗਲਤੀ ਕੀਤੀ ਨਾ, ਹੁਣ ਤਾਂ ਉਹਨੂੰ ਮੈਂ ਜੇਲ੍ਹ ਕਰਾਉਂਗੀ ਜਾਂ ਉਹਨੂੰ ਮੈਂ ਮਾਰ ਦੂੰਗੀ ਬਸ।
ਕੋਈ ਨਾ ਪੁੱਤ, ਜੇ ਇਦੋਂ ਬਾਅਦ ਵੀ ਨਾ ਸੁਧਰਿਆ ਨਾ ਫਿਰ ਤਾਂ ਪੁੱਤ ਉਹਦਾ ਮਰਨਾ ਤੈਅ ਹੀ ਹੈਗਾ, ਫਿਰ ਤਾਂ ਉਹਨੂੰ ਮਰਨਾ ਹੀ ਪੈਣਾਗਾ। ਪਰ ਸਾਨੂੰ ਨਹੀਂ ਲੱਗਦਾ ਹੈਗਾ ਵੀ ਹੁਣ ਉਹ ਕੋਈ ਇਹੋ ਜਿਹਾ ਕੰਮ ਕਰੂਗਾ, ਬਹੁਤ ਬਣੀ ਆ ਉਹਦੇ ਨਾਲ।
ਵੀਡੀਓ ਪੱਕਾ ਵੀਰੇ ਕੋਲ ਹੈਗੀ ਹੈ ਨਾ?
ਹਾਂ ਪੁੱਤ, ਤੇਰੇ ਵੀਰੇ ਕੋਲੇ ਸਾਰੀ ਵੀਡੀਓ ਹੈਗੀ ਆ। ਤੇ ਇੱਕ ਪੁੱਤ ਛੱਡਦੇ ਤਾਂ ਹੈ ਨਹੀਂ ਸੀਗੇ, ਜਿਵੇਂ ਤੂੰ ਕਹਿੰਦੀ ਨਾ ਉਵੇਂ ਹੀ ਹੋਣਾ ਤੀ। ਪਰ ਪੁੱਤ ਜਦੋਂ ਨਾ ਉਹਦੀ ਸੱਸ ਉਰੇ ਆਈ ਤੇ ਉਹਦਾ ਭਰਾ ਆਇਆਗਾ, ਉਹ ਨਾ ਪੁੱਤ ਬਹੁਤ ਤਰਲੇ ਮਿੰਨਤਾਂ ਕੀਤੇ। ਜਦੋਂ ਕਿੱਕਰ ਸਿੰਘ ਦੀ ਸੱਸ ਆਈ, ਉਹ ਕਹਿੰਦੀ ਨਾ ਵੀ ਮੇਰੀਆਂ ਦੋਹਤੀਆਂ ਕਣੀਆਂ ਦੇਖ ਲਓ, ਮੇਰੀ ਧੀ ਕਣੀ ਦੇਖ ਲਓ, ਵੀ ਉਹਨਾਂ ਦਾ ਘਰ ਉੱਜੜ ਜੂਗਾ। ਇੱਕ ਪੁੱਤ ਇੱਕ ਧੀ ਕਰਕੇ ਨਾ ਅਸੀਂ ਇਹ ਗੱਲ ਸੋਚਦੀ ਵੀ ਜਿਹੋ ਜਿਹੀ ਸਾਡੀ ਤੂੰ ਧੀ ਹੈਗੀ, ਉਹੋ ਜਿਹੀ ਉਹ ਹੈਗੀ। ਤੇ
ਨਾਲੇ ਮਾਂ ਵਿਚਾਰੀ ਉਹਦਾ ਕੀ ਕਸੂਰ ਹੈ? ਉਹਨੇ ਤਾਂ ਆਪਣਾ ਸਾਥ ਹੀ ਦਿੱਤਾ। ਜੇ ਉਹ ਆਪਣਾ ਸਾਥ ਨਾ ਦਿੰਦੀ ਨਾ ਤਾਂ ਕਿੱਕਰ ਸਿੰਘ ਕਦੇ ਵੀ ਨਹੀਂ ਫੜਿਆ ਜਾਣਾ ਸੀ। ਨਾ ਰਹੀ ਗੱਲ ਜਵਾਕੜੀਆਂ ਦੀ, ਨਾ ਜਵਾਕੜੀਆਂ ਨੂੰ ਕੀ ਪਤਾ ਵੀ ਸਾਡਾ ਪਿਓ ਕੀ ਕਰਦਾ ਫਿਰਦਾ। ਉਹ ਤਾਂ ਉਹਦੇ ਪਿਓ ਦਾ ਮੋਹ ਕਰਦੀਆਂ ਹੀ ਆ। ਨਾਲੇ ਵਿਚਾਰੀ ਉਹ ਆਪ ਮਾਸੀ ਕਿੰਨਾ ਤੜਫਦੀ ਫਿਰਦੀ ਆ।
ਕਿੰਨਾ ਤੜਫਦੀ ਆ। ਇਹ ਤਾਂ ਗੱਲ ਹੈਗੀ ਆ ਪੁੱਤ, ਹੁਣ ਇੱਕ ਧੀ ਦਾ ਘਰ ਵਸਾਉਣ ਦੀ ਖਾਤਰ ਅਸੀਂ ਦੂਜੀ ਦਾ ਥੋੜ੍ਹੇ ਉਜਾੜ ਸਕਦੇ ਸੀਗੇ, ਠੀਕ ਹੈ ਨਾ? ਇਸੇ ਗੱਲ ਕਰਕੇ ਪੁੱਤ ਮੈਂ ਤੇ ਤੇਰੇ ਬਾਪੂ ਨੇ ਇਹੀ ਫੈਸਲਾ ਲੈਤਾ ਵੀ ਕਿੱਕਰ ਸਿੰਘ ਨੂੰ ਸਾਡੇ ਦੇਈਏ, ਇਸੇ 'ਚ ਸਾਰਿਆਂ ਦਾ ਭਲਾ ਹੈਗਾ ਆਪਣਾ।
ਠੀਕ ਹੈ ਮਾਂ, ਕੋਈ ਗੱਲ ਨਹੀਂ, ਮੈਂ ਸਮਝ ਗਈ, ਮੈਂ ਨਹੀਂ ਗੁੱਸਾ ਕਰਦੀ ਹਾਂ।
ਹਾਂ, ਮੈਂ ਠੀਕ ਹੈ, ਮੇਰੀ ਸਿਆਣੀ ਧੀ। ਕੀ ਕਰੀ ਜਾਂਦੇ ਬਿੰਦਰੇ?
ਆ ਮੈਂ ਭਾਂਡੇ ਮਾਂਜਦੀ ਸੀ, ਚਾਰ ਕੁ ਚਾਹ ਜੀ ਵਾਲੇ ਸੀਗੇ।
ਅੱਛਾ ਅੱਛਾ, ਠੀਕ ਹੈ।
ਹਾਂ, ਨਾਲੇ ਦੁੱਧ ਨੂੰ ਉਬਾਲਾ ਦੇ ਕੇ ਹਟੀ ਹੈਗੀ, ਮੈਂ ਕਿਹਾ ਫਿਰ ਠਰ ਜੂਗਾ, ਮਲਾਈ ਜੀ ਲਾ ਦਿਆਂਗੇ।
ਕੋਈ ਨਾ, ਮੈਂ ਮਜਾ ਦੂੰਗੀ।
ਤੇ ਕੀ ਆਂਦੀ ਮਨਿੰਦਰ?
ਮਨਿੰਦਰ ਹੁਣ ਤਾਂ ਮੰਨ ਗਈ। ਤੈਨੂੰ ਪਤਾ ਖੀਰਾ ਤਾਂ ਬਹੁਤ ਗੁੱਸਾ ਕਰਿਆ, ਅੰਦਰ ਜਾ ਕੇ ਨਾ ਰੋਣ ਲੱਗੀ ਪਈ ਸੀਗੀ।
ਅੱਛਾ।
ਹੋਰ ਮਸਾਂ ਚੁੱਪ ਕਰਾਈ ਹੈ, ਮਸਾਂ ਸਮਝਾਈ ਹੈ। ਮੈਂ ਕਿਹਾ ਪੁੱਤ ਉਹੀ ਗੱਲ, ਉਹਦੇ ਨਾਲ ਗੰਦਾ ਗੰਦੇ ਨਾਲ ਗੰਦਾ ਥੋੜੀ ਹੋਣਾ ਆਪਾਂ ਨੇ, ਹੈ ਵੀ ਜੋ ਕੁਛ ਵੀ ਕੀਤਾ ਤੇਰੇ ਭਲੇ ਲਈ ਕੀਤਾ ਅਸੀਂ ਨੇ।
ਭਾਬੀ, ਇਹ ਤਾਂ ਤੂੰ ਵੀ ਸੋਚ, ਗੁੱਸਾ ਤਾਂ ਜਦੋਂ ਹੁਣ ਉਹਨੂੰ ਤਾਂ ਆਉਣਾ ਹੀ ਆਉਣਾ, ਗੁੱਸਾ ਤਾਂ ਮੈਨੂੰ ਆ ਗਿਆ ਸੀਗਾ ਵੀ ਤੁਸੀਂ ਐਵੇਂ ਹੀ ਕਹਿ ਕਹਾ ਕੇ ਉਹਨੂੰ ਉੱਥੋਂ ਛੁਡਵਾਤਾ, ਤੇ ਇਹਦੇ ਨਾਲ ਤਾਂ ਜਵਾਕੜੀ ਨਾਲ ਕੀ ਕੁਛ ਹੋਇਆਗਾ, ਇਹਨੂੰ ਤਾਂ ਗੁੱਸਾ ਆਉਣਾ ਹੀ ਸੀ।
ਇਹ ਤਾਂ ਗੱਲ ਹੈਗੀ ਆ। ਹੁਣ ਉਹਨੂੰ ਇਹ ਗੱਲ ਦਾ ਵੀ ਸੀ ਨਾ, ਉਹ ਇਹ ਗੱਲ ਕਹਿੰਦੀ, ਕਹਿੰਦੀ ਤੁਸੀਂ ਮੇਰੇ ਨਾਲ ਇੱਕ ਵਾਰੀ ਵੀ ਨਹੀਂ ਮੈਨੂੰ ਪੁੱਛਿਆ ਹੈ, ਨਾ ਨਿੱਕੇ ਨੇ ਪੁੱਛਿਆ। ਕਹਿੰਦੀ ਪੱਕਾ ਤੁਸੀਂ ਨੇ ਰੋਕਿਆ ਹੋਊਗਾ ਵੀ ਉਹਦੇ ਨਾਲ ਗੱਲ ਹੀ ਨਹੀਂ ਕਰਨੀ।
ਕਿ ਇਹੋ ਜੀ ਤਾਂ ਕਦੇ ਕੋਈ ਗੱਲ ਨਹੀਂ ਹੈਗੀ। ਚੱਲ ਛੱਡ ਹੁਣ ਉਹ ਸਾਰਾ ਕੁਝ, ਮੈਨੂੰ ਇਹ ਦੱਸ ਵੀ ਵਿਆਹ ਬਾਰੇ ਫਿਰ ਹੁਣ ਉਹਨੇ ਹਾਂ ਕਰਤੀ?
ਨਾ, ਐਂ ਥੋੜੀ ਅੱਜ ਮੈਂ ਗੱਲ ਕੀਤੀ ਆ। ਮਸਾਂ ਤਾਂ ਉਹ ਮੰਨੀ ਆ। ਉਹੀ ਗੱਲ, ਇੱਕ ਤਾਂ ਗੱਲ ਦਿਮਾਗ ਤੋਂ ਲਹੂਗੀ, ਦੂਜੀ ਫੇਰ ਉਹਦੇ ਦਿਮਾਗ ਤੇ ਬੋਝ ਪਾ ਦਾਂ। ਹਜੇ ਨਹੀਂ ਮੈਂ ਕੋਈ ਗੱਲ ਕੀਤੀ ਹੈਗੀ। ਤੇਰੇ ਬਾਈ ਨੂੰ ਕਹਾਂਗੇ ਆਪਾਂ, ਉਹ ਕਰੂਗਾ ਟਕਿਆਈ ਨਾਲ ਗੱਲ, ਉਹ ਮਨਾ ਲੂਗਾ। ਉਹ ਤਾਂ ਤੈਨੂੰ ਪਤਾ ਜੇ ਮੈਂ ਛੇਤੀ ਕਹੂੰਗੀ ਉਹਨੂੰ, ਉਲਟਾ ਮੈਨੂੰ ਲੱਗ ਜੂਗੀ ਬੋਲਣ ਵੀ ਮਾਂ ਹੁਣ ਛੇਤੀ ਸੋਨੂੰ ਮੇਰੇ ਵਿਆਹ ਦੀ ਪੈ ਗਈ।
ਮੈਂ ਤਾਂ ਆਈਂ ਆਂਦੀ ਸੀ ਵੀ ਜੇ ਇਹ ਮੰਨਦੀ ਹੈ ਨਾ ਭਾਬੀ, ਇਹਨੂੰ ਮਨਾ ਕੇ ਕੋਈ ਭਾਲ ਕੇ ਚੰਗਾ ਮਾੜਾ ਰਿਸ਼ਤਾ ਇਹਦੀਆਂ ਭਮਾਲੀਆਂ ਦੇ ਦਈਏ। ਉਹ ਤਾਂ ਇਹੋ ਜਿਹਾ ਗੰਦਾ ਬੰਦਾ ਹੈ, ਉਹਦਾ ਤਾਂ ਦੁਬਾਰੇ ਨਹੀਂ ਪਤਾ ਵੀ ਉਹ ਕੀ ਸੋਚ ਸੋਚ ਕੇ ਆਊਗਾ।
ਇਹ ਤਾਂ ਗੱਲ ਹੈਗੀ ਹੈ। ਖੈਰ ਜਿਸ ਹਿਸਾਬ ਨਾਲ ਉਹਦੀ ਵੀਡੀਓ ਬਣਾਈ ਹੈ ਨਾ ਨਿੱਕੇ ਨੇ, ਗਲਤੀ ਮੰਨੀ ਹੈਗੀ ਉਹਨੇ, ਪਰ ਲੱਗਦਾ ਤਾਂ ਹੈ ਨਹੀਂ ਵੀ ਉਹ ਇਹੋ ਜਿਹਾ ਕੰਮ ਕਰੂਗਾ, ਪਰ ਫੇਰ ਵੀ ਵਿਸ਼ਵਾਸ ਨਹੀਂ ਕਰ ਸਕਦੇ ਹੈਗੇ ਆਪਾਂ ਉਹਦੇ ਤੇ।
ਭਾਬੀ, ਇਹੋ ਜਿਹੇ ਢੀਠ ਬੰਦੇ ਨੇ ਕਾਹਦਾ ਸੁਧਰਨਾ ਹੈ? ਨਹੀਂ ਸੁਧਰਦਾ ਉਹ, ਮੈਨੂੰ ਪਤਾ ਹੈਗਾ। ਤੇ ਚਲ ਜਿਵੇਂ ਬਾਕੀ ਕੋਈ ਗੱਲਬਾਤ ਹੋਊਗੀ ਦੇਖਾਂਗੇ। ਤੇ ਉਹਦਾ ਆਪਣੀ ਦਾ ਕਰਮੋ ਦਾ ਫੋਨ ਜਮੀ ਨਹੀਂ ਆਇਆ।
ਓ ਵਾਹਿਗੁਰੂ।
ਛਿੱਕ ਮਾਰ ਜਦੋਂ ਬਹੂ ਦਾ ਨਾਂ ਲੈਤਾ।
ਹਾਏ ਹਾਏ, ਫੇਰ ਕੀ ਹੋ ਗਿਆ ਹੁਣ? ਸਿੱਕ ਕੀ ਉਹੀ ਗੱਲ ਇਹ ਪੁੱਛ ਕੇ ਆਉਂਦੀ ਹੈਗੀ, ਆ ਗਈ ਤਾਂ ਆ ਗਈ। ਹੁਣ ਮੇਰੀ ਗੱਲ ਸੁਣ, ਕਰਮੋ ਨੂੰ ਤਾਂ ਆਪਾਂ ਕਿਵੇਂ ਨਾ ਕਿਵੇਂ ਨਾ ਫੋਨ ਕਰਕੇ ਬੁਲਾਉਂਦੇ ਆਂਗੇ, ਪਰ ਉਹਦੀ ਮਾਂ ਕਵੈੜੀ ਐ, ਤੈਨੂੰ ਪਤਾ ਤਾਂ ਹੈਗਾ, ਉਹ ਮਨ ਕਰੇ ਆਉਣ ਦੇ ਦੂਗੀ ਉਹਨੂੰ ਕੱਲੀ ਨੂੰ? ਆਈ ਨਹੀਂ ਪਤਾ ਹੈਗਾ ਆਪ ਹੀ ਉਰੇ ਆ ਕੇ ਬਰਾਬਰ ਫੇਰ ਬੈਠ ਜੇ। ਹਾਂ।
ਮੈਂ ਐਂ ਆਖਿਆ ਆਂਦੀ ਸੀ, ਮੈਂ ਕਿਹਾ ਉਹਦੀ ਕੋਈ ਆਪਾਂ ਗੋਦ ਭਰਵਾਈ ਕਰਾ ਦਿੰਦੇ ਭਾਬੀ, ਜੇ ਉਹ ਆ ਜਾਂਦੀ। ਜਿਹੜਾ ਵਿਹਾਰ ਆ ਉਹ ਤਾਂ ਕਰ ਗਏ।
ਵਿਹਾਰ ਤਾਂ ਹੁਣ ਆਪਾਂ ਕਰਾਂਗੀ। ਹੁਣ ਨਿੱਕੇ ਨੂੰ ਕਹਿਣਾ ਕਿ ਵੀ ਭਾਈ ਫੋਨ ਲਾ ਕੇ ਕਹੇ ਉਹਨੂੰ ਮਾੜਾ ਮੋਟਾ ਤੇਰੀ ਸੱਸ ਨੂੰ।
ਆ ਨਿੱਕਾ ਵੀ ਜਮਾ ਗੱਲ ਨਹੀਂ ਸੁਣਦਾ, ਐਂ ਤੁਰਿਆ ਫਿਰੂ ਜਿਵੇਂ ਕੀੜਿਆਂ ਵਾਲਾ ਕੁੱਤਾ ਫਿਰਦਾ ਹੁੰਦਾ, ਭੱਜਿਆ ਲੂਤ ਲੂਤ ਕਰਦਾ।
ਨਹੀਂ, ਜਿੱਥੇ ਇਹਨੇ ਬੋਲਣਾ, ਜਿੱਥੇ ਇਹਨੇ ਗੱਲ ਕਰਨੀ, ਉੱਥੇ ਤਾਂ ਕਰਦਾ ਨਹੀਂ ਆ, ਹੋਰ ਪਾਸੇ ਵਾਧੂ ਲਟੀਆਂ ਤੜਾਉਂਦਾ ਤੁਰਿਆ ਫਿਰਦਾਗਾ। ਆਈ ਨਹੀਂ ਹੈਗਾ ਵੀ ਮੇਰੀ ਸੱਸ ਕਿੰਨੀ ਕਬੈੜੀ ਮਾੜੀ ਮੋਟੀ ਉਹਨੂੰ ਸੂਤ ਕਰ ਲਾਂ। ਹਾਂ।
ਜਦੋਂ ਉਹ ਆਉਣ ਵਾਲੇ ਤੋਂ ਨਹੀਂ ਸੂਤ ਆਈ, ਇਹ ਤੋਂ ਕੀ ਆਊਗੀ? ਇਹਨੇ ਤਾਂ ਕਦੇ ਇੱਕ ਜਾਣਾ। ਤੂੰ ਵੀ ਸੋਚ ਕੇ ਗੱਲ ਕਰਿਆ ਕਰ।
ਨਹੀਂ ਕੀ ਕਰੀਏ, ਹੈ ਹੀ ਇਹੋ ਜੀ ਆ ਉਹ। ਹੁਣ ਤੇਰੀ ਲਾ, ਤੂੰ ਕਿੰਨੇ ਵਾਰੀ ਉਹਦੀ ਚੰਡ ਘਾੜ ਕੀਤੀ ਆ, ਕਿੰਨੇ ਵਾਰੀ ਉਹਦੀ ਬੇਇੱਜ਼ਤੀ ਕੀਤੀ ਆ, ਜਾਣਦੀ ਆ, ਬਸ਼ਰਮ ਹੈ ਜਮੀ। ਹਾਂ।
ਸ਼ਰਮ ਤਾਂ ਹੀ ਤਾਂ ਫਿਰ ਕਹਾਉਂਦੀ ਹੈਗੀ, ਨਹੀਂ ਸਿਆਣੀ ਬਿਆਣੀ ਹੋਈ ਪਈ ਹੈ ਪੁੱਤ ਪੋਤਿਆਂ ਵਾਲੀ, ਤੇ ਆਪ ਨੂੰ ਹੀ ਮੱਤ ਚਾਹੀਦੀ ਹੈ ਉਹਨੂੰ, ਹਜੇ ਇਦੂ ਗਾਹਾਂ ਮੱਤ ਆਊਗੀ।
ਨਹੀਂ, ਉਹਨੂੰ ਮੱਤ ਤਾਂ ਸਾਰੀ ਜ਼ਿੰਦਗੀ ਨਹੀਂ ਆਉਣੀ। ਨੂੰਹਾਂ ਵਾਲੀ ਹੋ ਰਹੀ ਆ, ਬਗਾਨੀਆਂ ਨੂੰਹਾਂ ਨਾਲ ਉਹੀ ਗੱਲ, ਬਗਾਨੀਆਂ ਧੀਆਂ ਨਾਲ ਵੀ ਨਹੀਂ ਕੱਟਦੀ ਹੈਗੀ। ਆਈ ਨਹੀਂ ਹੈਗਾ ਭਾਈ ਜਿਹੜੀਆਂ ਨੂੰਹਾਂ ਹੁੰਦੀਆਂ ਨੇ ਉਹ ਵੀ ਆਪਦੀਆਂ ਧੀਆਂ ਹੁੰਦੀਆਂ ਨੇ ਭਾਈ, ਧੀਆਂ ਬਣਾ ਕੇ ਰੱਖਾਂਗੇ ਫੇਰ ਹੀ ਉਹ ਆਪਾਂ ਨੂੰ ਮਾਵਾਂ ਬਣਾਉਣਗੀਆਂ।
ਉਹਦੀ ਤਾਂ ਉਹ ਗੱਲ ਹੈ ਆ ਕਿ ਧੀ ਤੋਰਨੀ ਨਹੀਂ ਤੇ ਨੂੰਹ ਲਿਆਉਣੀ ਨਹੀਂ, ਜਮਾ ਉਹਦੀ ਸਹੀ ਗੱਲ ਹੈ ਇਹ, ਜਿਹੜੀ ਲੋਕਾਂ ਦੀ ਸਿਆਣਿਆਂ ਦੀ ਕਹਾਵਤ ਹੈ।
ਨਹੀਂ ਚੱਲ, ਜਿਹੇ ਜੀ ਹੈਗੀ ਆ ਫਿਰ ਉਹੀ ਗੱਲ, ਖਾਈ ਵੀ ਫਿਰ ਉਹੀ ਗੱਲ ਨੂੰਹਾਂ ਤੋਂ ਸਿੱਤਰੇ ਖਾਂਦੀ ਐ, ਕੋਈ ਇੱਜ਼ਤ ਥੋੜੀ ਕਰਦੀਆਂ ਨੇ ਉਹਦੀਆਂ ਬਥੇਰੀਆਂ, ਉਹੀ ਗੱਲ ਸਿੱਤਰ ਤੇ ਰੋਟੀ ਦੇਣ ਵਾਲਾ ਕੰਮ ਹੈ ਉਹਨੂੰ। ਹਾਂ।
ਉਹ ਇਹ ਜੀ ਨੂੰ ਬੜਾ ਹੁੰਦਾ ਬਸ਼ਰਮ ਤੀਵੀਂ ਨੂੰ। ਚੱਲ ਉਹ ਨਾ ਰਹਿ ਗਈਆਂ ਸੀ ਜਰਾਬਾਂ ਜਰੂਬਾਂ ਜਿਹੀਆਂ ਜਵਾਕਾਂ ਦੀਆਂ, ਉਹ ਸੁੱਕਣੀਆਂ, ਤੂੰ ਪਾਇਆ, ਮੈਂ ਭਾਂਡੇ ਮਾਂਜ
ਚੱਲ ਕੋਈ ਨਾ, ਮੈਂ ਪਾਉਣੀ ਆ। ਨਾਲੇ ਮੇਰੀ ਗੱਲ ਸੁਣ, ਤੇਰੇ ਬਾਈ ਨਾਲ ਗੱਲ ਕਰ ਲਈ ਆਪਾਂ, ਫਿਰ ਰਿਸ਼ਤੇ ਦੀ ਗੱਲ ਕਰ ਲਾਂਗੇ ਆਪਾਂ ਮਨਿੰਦਰ ਨਾਲ।
ਹਰੇਕ ਗੱਲ 'ਚ ਨਾ ਮੈਨੂੰ ਨਾ ਮੂਹਰੇ ਸਿੱਟਿਆ ਕਰ, ਆਹ ਗੱਲ ਤਾਂ ਤੇਰਾ ਫਰਜ਼ ਹੈ, ਤੂੰ ਕਰ ਲਾ।
ਗੱਲ ਤਾਂ ਮੈਂ ਕਰ ਲੂੰਗੀ, ਤੈਨੂੰ ਪਤਾਗਾ ਉਹ ਤੇਰੀ ਜ਼ਿਆਦਾ ਸੁਣਦੀ ਹੈਗੀ।
ਮਨਿੰਦਰ ਨਾਲ ਮੈਂ ਆਪੇ ਗੱਲ ਕਰ ਲੂੰਗੀ, ਇੱਕ ਵਾਰੀ ਤੂੰ ਬਾਈ ਨਾਲ ਗੱਲ ਕਰ ਤੇ ਫਿਰ ਜੇ ਤਾਂ ਮਨਿੰਦਰ ਨੂੰ ਬਾਈ ਨੇ ਪੁੱਛਣਾ ਹੋਇਆ, ਬਾਈ ਪੁੱਛ ਲੂ, ਨਹੀਂ ਮੈਂ ਪੁੱਛ ਲੂੰਗੀ।
ਬਸ ਠੀਕ ਆ, ਕੋਈ ਚੱਲ ਚੰਗਾ।
ਹਾਂ, ਮੈਂ ਕਰ ਲੂੰ ਗੱਲ ਮਨਿੰਦਰ ਨਾਲ। ਜਾਂ ਤੂੰ ਮਾਂਜ ਲੂੰਗੀ।
ਚਲੋ ਮਾਂਜ ਲਾ ਤੂੰ ਭਾਂਡੇ ਜੇ, ਮੈਂ ਪਾਇਆ
ਕਾਸੇ ਜੋਗਰੀ ਨਹੀਂ ਕੀ, ਹਰੇਕ ਗੱਲ ਮੇਰੇ ਤੇ ਲਿਆ ਕੇ ਖਲਿਆਰ ਦੂ, ਮੇਰੇ ਤੇ ਖਲਿਆਰ ਦੂ। ਮੇਰੇ ਗੱਲ ਤੇ ਤਲਵਾਰ ਲਟਕਾਈ ਰੱਖਿਆ ਕਰ, ਮੈਨੂੰ ਰੱਖਿਆ ਕਰ ਬਲਦੀ ਦੇ ਬੂਥੇ ਮੂਹਰੇ।